ਪਿੰਡ ਕਾਲੇਮਾਜਰਾ ਦੀ ਸਮੂਹ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੀਆਂ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ, ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ, ਪੁਲਿਸ ਵਿਭਾਗ ਤੋਂ ਆਈ ਹੋਈ ਟੀਮ, ਬੀਡੀਪੀਓ ਆਫਿਸ ਤੋਂ ਟੀਮ, ਸਾਡੇ ਮੈਡੀਕਲ ਡਿਪਾਰਟਮੈਂਟ ਤੋਂ ਆਏ ਹੋਏ ਸਾਰੇ ਸਾਥੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ, ਉਹ ਪੂਰੇ ਸਿਖਰਾਂ ਤੇ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਵੱਲੋਂ ਇਸ ਮੁਹਿੰਮ ਨੂੰ ਅੱਗੇ ਵਧਾਉਣ ਦੇ ਲਈ ਪੂਰਾ ਸ਼ਿੱਦਤ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਅਸੀਂ ਖੁਦ ਪਿੰਡਾਂ ਦੇ ਵਿੱਚ ਆਪ ਜਾਂਦੇ ਹਾਂ, ਦੱਸਦੇ ਹਾਂ, ਬੋਲਦੇ ਹਾਂ। ਜਿੰਨੇ ਵੀ ਸਾਡੇ ਮੇਰੇ ਤੋਂ ਵੱਡੇ ਬੈਠੇ ਹੋਣਗੇ ਇੱਥੇ, ਮੇਰੀ ਉਮਰ ਦੇ, ਕੁਝ ਮੇਰੇ ਤੋਂ ਛੋਟੇ ਵੀ ਹੋਣਗੇ, ਚਾਹੇ ਉਹ ਬੀਬੀਆਂ ਭੈਣਾਂ ਨੇ, ਚਾਹੇ ਉਹ ਸਾਡੇ ਬਾਪੂ ਜੀ ਹੋਣੀ ਨੇ, ਕੋਈ ਵੀ ਆ, ਸਭ ਨੂੰ ਇਹ ਗੱਲ ਜ਼ਰੂਰ ਪਤਾ ਹੋਊਗੀ ਕਿ ਅੱਜ ਤੋਂ ਪਹਿਲਾਂ ਨਸ਼ਿਆਂ ਦੇ ਖਿਲਾਫ ਕਦੇ ਵੀ ਸਰਕਾਰ ਦੇ ਨੁਮਾਇੰਦੇ ਨਹੀਂ ਆਏ, ਕਦੇ ਵੀ ਐਮਐਲਏ ਨਸ਼ਿਆਂ ਦੇ ਖਿਲਾਫ ਬੋਲਣ ਨਹੀਂ ਆਉਂਦੇ, ਕਦੇ ਵੀ ਐਮਐਲਏ ਨਹੀਂ ਕਹਿਣ ਆਉਂਦਾ ਕਿ ਨਸ਼ੇ ਛੱਡੋ, ਕਦੇ ਐਮਐਲਏ ਕਹਿਣ ਨਹੀਂ ਆਉਂਦਾ ਵੀ ਮੈਂ ਜ਼ਿੰਮੇਵਾਰ ਬੈਠਾ, ਲਿਆਓ, ਜੇ ਕੋਈ ਨਸ਼ਾ ਤੁਹਾਨੂੰ ਲੱਗਦਾ ਮੈਂ ਕਾਰਵਾਈ ਵੀ ਕਰਾਊਂਗਾ। ਕਦੇ ਵੀ ਐਮਐਲਏ ਨਹੀਂ ਤੁਹਾਡੇ ਕੋਲ ਆਏ ਹੋਣੇ ਇਸ ਕੰਮ ਲਈ, ਨਾ ਕਦੇ ਮੰਤਰੀ ਆਏ ਹੋਣੇ, ਨਾ ਕਦੇ ਮੁੱਖ ਮੰਤਰੀ ਸਾਹਿਬ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਸਾਨੂੰ ਪਤਾ ਕਿ ਸਾਡੇ ਜੇ ਬੱਚੇ ਤੁਹਾਡੇ ਚੰਗੇ ਨਿਕਲ ਗਏ, ਗਰੀਬੀ ਵੀ ਕੱਟੀ ਜਾਂਦੀ ਆ, ਤੰਗੀ ਵੀ ਕੱਟੀ ਜਾਂਦੀ ਆ, ਹਰ ਇੱਕ ਕੰਮ ਹੋ ਜਾਂਦਾ, ਕਿਉਂਕਿ ਬੱਚੇ ਚੰਗੇ ਨਿਕਲਣੇ ਚਾਹੀਦੇ ਨੇ। ਜੇ ਬੱਚੇ ਮਾੜੇ ਨਿਕਲ ਗਏ ਤਾਂ ਤੁਹਾਡੀ ਸਾਰੀ ਕਰੀ ਕਤਰੀ ਜਿਹੜੀ ਆ ਉਹ ਉੱਥੇ ਪਾਣੀ ਫਿਰ ਜਾਂਦਾ। ਖਾਸ ਕਰ ਮਾਵਾਂ ਬਹੁਤ ਇਸ ਚੀਜ਼ ਨੂੰ ਜ਼ਿੰਮੇਵਾਰੀ ਨਾਲ ਸਮਝਣ, ਇਸ ਚੀਜ਼ ਨੂੰ ਨਿਭਾਉਣ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਨਸ਼ੇ ਨੂੰ ਵਧਾਉਣ ਦੇ ਵਿੱਚ ਹੱਥ ਰਿਹਾ, ਉੱਥੇ ਕਿਤੇ ਨਾ ਕਿਤੇ ਸਾਡੇ ਪਰਿਵਾਰਾਂ ਦੀ ਅਣਗਹਿਲੀ ਵੀ ਰਹੀ ਆ। ਮੈਂ ਹਰੇਕ ਜਗ੍ਹਾ ਇਹ ਗੱਲ ਕਰਦਾ, ਪਰਿਵਾਰਾਂ ਦੀ ਸਾਡੀ ਅਣਗਹਿਲੀ ਵੀ ਰਹੀ ਆ, ਪਰਿਵਾਰਾਂ ਨੇ ਗੌਰ ਨਹੀਂ ਕੀਤੀ ਬੱਚਿਆਂ ਤੇ। ਕਿੱਦਾਂ ਪਹਿਲਾਂ ਸਾਡੇ ਪਰਿਵਾਰ ਜਿਹੜੇ ਨੇ ਬਾਪੂ ਜੀ, ਉਹ ਇਕੱਠੇ ਰਹਿੰਦੇ, ਇਕੱਠੇ ਹੁੰਦੇ ਸੀ, ਪਰਿਵਾਰ ਇਕੱਠੇ ਹੁੰਦੇ ਸੀਗੇ, ਦਾਦਾ ਦਾਦੀ, ਚਾਚਾ ਚਾਚੀ, ਤਾਇਆ ਤਾਈ, ਆਪਾਂ ਸਾਰੇ ਇਕੱਠੇ ਰਹਿੰਦੇ ਸੀ। ਇਕੱਠੇ ਰਹਿਣ ਕਰਕੇ ਪਰਿਵਾਰ 'ਚ ਜੇ ਕੋਈ ਨਿੱਕੀ ਗੱਲ ਹੋ ਜਾਣੀ, ਕਿਸੇ ਨੇ ਸਮਝਾ ਬੁਝਾ ਦੇਣਾ, ਕਿਸੇ ਨਾ ਕਿਸੇ ਦਾ ਬੱਚੇ ਨੂੰ ਡਰ ਬਣਿਆ ਰਹਿੰਦਾ ਸੀਗਾ। ਮੈਨੂੰ ਤਾਂ ਆਪਣਾ ਜ਼ਰੂਰ ਪਤਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਜਿਹੜੇ ਮੇਰੀ ਉਮਰ ਦੇ ਹੋਣਗੇ ਉਹਨਾਂ ਨੇ ਚਾਚੇ ਤਾਇਆਂ ਦਾ ਜ਼ਰੂਰ ਕੰਨ ਭਨਾਇਆ ਚੰਗੀ ਤਰ੍ਹਾਂ ਹੋਇਆ ਜੀ। ਆਪਣੀ ਤਾਂ ਸੇਵਾ ਬਹੁਤ ਹੁੰਦੀ ਸੀ, ਚਾਚਾ ਮਿਲਿਆ ਚਾਚੇ ਨੇ ਭੰਨਤਾ, ਤਾਇਆ ਮਿਲਿਆ ਤਾਏ ਨੇ ਭੰਨ, ਜੇ ਬੜਾ ਭਾਈ ਮਿਲਿਆ ਉਹਨੇ ਜਾਂਦੇ ਦੋ ਲਾ ਦਿੱਤੀਆਂ। ਆਪਣੇ ਨਾਲ ਫਰਕ ਤਾਂ ਹੁੰਦੀ ਨਹੀਂ ਸੀ, ਉਹ ਮੈਂ ਗਾਲ ਕੱਢ ਊਂ ਹੀ ਕਰਕੇ ਨਿਕਲ ਜਾਂਦੇ।
ਇੰਨੇ ਤੇ ਕਦੇ ਜੇ ਕਿਸੇ ਨੇ ਕਹਿਤਾ, ਆਪਾਂ ਜਾ ਕੇ ਘਰੇ ਆਪਣੀ ਮਾਂ ਨੂੰ ਜਾਂ ਪਿਓ ਨੂੰ ਵੀ ਮੈਨੂੰ ਚਾਚੇ ਨੇ ਮਾਰਿਆ ਜਾਂ ਭਾਈ ਨੇ ਮਾਰਿਆ, ਉਹਦੀ ਕੋਈ ਗੱਲ ਨਹੀਂ, ਬੜੇ ਕੁੱਟਦੇ ਹੁੰਦੇ, ਪਿਓ ਬਰਾਬਰ ਐਂ ਹੁੰਦਾ ਸੀ। ਹੁਣ ਜੇ ਤੁਸੀਂ ਕਹਿ ਦੋ, ਤੁਸੀਂ ਕਿਸੇ ਦੇ ਪੁੱਤ ਬਾਰੇ ਕਹਿ ਦੋ ਕਿ ਭਾਈ ਆਪਣੇ ਮੁੰਡੇ ਦਾ ਧਿਆਨ ਰੱਖ, ਮਾੜੇ ਪਾਸੇ ਨੂੰ ਜਾਂਦਾ, ਪਹਿਲੇ ਹੀ ਉਹਦੀ ਬੇਇੱਜ਼ਤੀ ਕਰ ਦਿੰਦੇ ਆ। ਤੂੰ ਆਪਣਾ ਸਾਂਭ ਲੈ, ਤੇਰੇ ਘਰੋਂ ਖਾਂਦਾ, ਤੈਂ ਕੀ ਲੈਣਾ, ਤੂੰ ਕੌਣ ਹੁੰਦਾ ਮੇਰੇ ਮੁੰਡੇ ਨੂੰ ਕਹਿਣ ਵਾਲਾ? ਆਹ ਰੌਲਾ ਜਿਹੜਾ ਪਰਿਵਾਰਾਂ ਦਾ ਯੋਗਦਾਨ। ਪਹਿਲਾਂ ਪਹਿਲਾਂ ਕਹਿੰਦੇ ਸੀ ਕਿ ਜੇ ਬੱਚਾ ਗਲਤ ਆ ਤਾਂ ਉਹ ਕਹਿੰਦੇ ਸੀ ਭਾਈ ਬਾਪੂ ਜੀ ਧਿਆਨ ਰੱਖਿਓ, ਤੁਹਾਡਾ ਹੀ ਧੀ ਪੁੱਤ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਖੜਾ ਬੇਸ਼ੱਕ ਚਾਰ ਲਾ ਦਿਓ। ਹੁਣ ਤੁਸੀਂ ਗਲ ਪੈ ਜਾਂਦੇ ਹੋ। ਜੇ ਕੋਈ ਕਹਿੰਦਾ ਸੀ ਭਾਈ ਕੁੜੀ ਜਵਾਨ ਹੋ ਗਈ, ਵੱਡੀ ਹੋ ਗਈ, ਸਮਝ ਜਾਂਦੇ ਸੀ ਆਪਾਂ, ਕਹਿੰਦੇ ਬਾਪੂ ਜੀ ਤੁਹਾਡੀ ਧੀ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਭਾਈ ਸਾਹਿਬ ਖੜੀ ਦੇਖੀ ਤਾਂ ਬੇਸ਼ੱਕ ਝਿੜਕ ਦਿਓ। ਹੁਣ ਕਹਿੰਦੇ ਤੂੰ ਆਪਣੀ ਸਾਂਭ ਲੈ, ਆਪਣੀ ਦੇਖ ਲੈ, ਤੇਰੀ ਫਲਾਣੀ ਹੈ। ਮਤਲਬ ਤੁਸੀਂ ਇੰਨੀ ਬੇਇੱਜ਼ਤੀ ਕਰਦੇ ਹੋ ਵੱਡਿਆਂ ਦੀ, ਇੱਜ਼ਤ ਕਰਨੀ ਛੱਡਤੀ। ਜੋ ਤੁਸੀਂ ਦੇਖ ਰਹੇ ਹੋ ਤੁਹਾਡੇ ਬੱਚੇ ਉਹੀ ਅੱਗੇ ਬੱਚੇ ਕਰ ਰਹੇ, ਤੁਸੀਂ ਕਰਨੀ ਛੱਡੀ ਤੇ ਤੁਹਾਡੇ ਬੱਚਿਆਂ ਨੇ ਤੁਹਾਡੀ ਕਰਨੀ ਛੱਡਤੀ। ਜੋ ਆਪਾਂ ਬੀਜਾਂਗੇ ਉਹ ਵੱਢਾਂਗੇ। ਜਿਹੜੇ ਬਜ਼ੁਰਗ ਦਾਦਾ ਦਾਦੀ ਆਪਣੇ ਬੱਚਿਆਂ ਨਾਲ ਰਹਿੰਦੇ ਨੇ, ਆਪਣੇ ਪੋਤੇ ਪੋਤੀਆਂ ਨਾਲ ਰਹਿੰਦੇ ਨੇ, ਉਹ ਬੱਚੇ ਜਿਹੜੇ ਨੇ ਉਹ ਕਦੇ ਵੀ ਗਲਤ ਪਾਸੇ ਨਹੀਂ ਜਾਣਗੇ। ਮੈਂ ਤੁਹਾਨੂੰ ਕੋਰੇ ਕਾਗਜ਼ ਤੇ ਲਿਖ ਕੇ ਦੇਵਾਂਗਾ। ਅਸੀਂ ਪਹਿਲੀ ਗੱਲ ਨੇ ਬੁੜੀ ਕੋਲੇ ਨਾ ਜਾਈਂ, ਬੁੜੇ ਕੋਲੇ ਨਾ ਜਾਈਂ, ਬੁੜਾ ਬੁੜੀ ਕਹਿੰਦੇ ਜਦੋਂ ਨਹੀਂ ਕਰਦੇ ਆਪਾਂ। ਉਹ ਗੱਲ ਵੱਖਰੀ ਆ ਵੀ ਲੋਕਾਚਾਰੀ ਆਪਾਂ ਐ ਚੁੰਨੀ ਜਿਹੀ ਕਰਕੇ ਦੋਵੇਂ ਪੈਰਾਂ ਨੂੰ ਮੱਥਾ ਜਿਹਾ ਟੇਕ ਦਿੰਦੇ ਆ ਵੀ ਚੱਲ ਸਰ ਗਿਆ, ਲੋਕਾਚਾਰੀ, ਪਰ ਅਸੀਂ ਇੱਜ਼ਤ ਨਹੀਂ ਕਰਦੇ। ਜਦੋਂ ਇਹ ਜਦੋਂ ਤੁਸੀਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਨੀ ਘਟੇ ਤਾਂ ਬੱਚੇ ਨੇ ਤੁਹਾਡੀ ਇੱਜ਼ਤ ਕਰਨੀ ਛੱਡ ਦੇਣੀ, ਕਿਉਂਕਿ ਬੱਚਿਆਂ ਨੂੰ ਲੱਗਦਾ ਵੀ ਇਹ ਲੋੜ ਨਹੀਂ ਹੁੰਦੀ, ਲੋੜ ਨਹੀਂ ਹੁੰਦੀ। ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋਗੇ ਤਾਂ ਤੁਹਾਡੇ ਵਾਲਿਆਂ ਨੇ ਤੁਹਾਡੀ ਕਰ ਦੇਣੀ ਆ। ਜੇ ਤੁਸੀਂ ਨਹੀਂ ਕਰਦੇ, ਦੇਖੀ ਜਾਂਦੇ ਨੇ, ਜੋ ਦੇਖਦੇ ਨੇ ਉਹ ਕਰਦੇ ਨੇ। ਮਾੜੀਆਂ ਲੱਗਣਗੀਆਂ ਕਈਆਂ ਗੱਲਾਂ ਮੇਰੀਆਂ ਕਿ ਕਿਉਂ ਬੋਲਦਾ, ਪਰ ਜੋ ਸੱਚ ਆ ਉਹਨੂੰ ਸੁਣਨਾ ਪਊਗਾ। ਬੱਚੇ ਇੱਥੋਂ ਵਿਗੜੇ। ਕੋਈ ਨਾ ਕੋਈ ਸਾਨੂੰ ਟੋਕਣ ਵਾਲਾ ਜ਼ਰੂਰ ਹੋਣਾ ਚਾਹੀਦਾ, ਸਾਨੂੰ ਕਹਿਣ ਵਾਲਾ ਜ਼ਰੂਰ ਹੋਣਾ ਚਾਹੀਦਾ। ਬੱਚੇ ਬੈਠੇ ਨੇ, ਕਦੇ ਇਹਨਾਂ ਨੂੰ ਪੁੱਛ ਲਿਓ ਕਿ ਕਿਹਦੇ ਨਾਲ ਜ਼ਿਆਦਾ ਖੁਸ਼ ਨੇ, ਦਾਦਾ ਦਾਦੀ ਨਾਲ ਜ਼ਿਆਦਾ ਖੁਸ਼ ਰਹਿੰਦੇ ਨਾ? ਜਿਹਦੇ ਦਾਦਾ ਦਾਦੀ ਹੈਗੇ ਨੇ, ਕੋਈ ਦਾਦਾ ਦਾਦੀ ਮਾਰਦੇ ਕੁੱਟਦੇ ਨਹੀਂ ਹੈਗੇ। ਜੇ ਮਾਂ ਬਾਪ ਨੇ ਕੋਈ ਕਹਿ ਵੀ ਦਿੱਤਾ ਤਾਂ ਪੰਜ ਚਾਰ ਰੁਪਏ ਉਹ ਵੀ ਫੜਾ ਦਿੰਦੇ ਵੀ ਲੈ ਮਾੜਾ ਜਿਹਾ ਖਾਇਆ ਦੁਕਾਨ ਤੋਂ। ਐਂ ਕਰਦੇ ਐਂ ਕਰਦੇ ਆ। ਮਾਂ ਦਾ ਕੀ ਹੈ, ਮਾਂ ਸਵੇਰੇ ਝੰਬ ਦਿੰਦੀ, ਸ਼ਾਮ ਨੂੰ ਟਾਈਮ ਲੱਗੇ ਸ਼ਾਮ ਨੂੰ ਝੰਬ ਦੇਣਾ, ਗੁੱਸਾ ਜਿਹਾ ਕੱਢ ਦਿੰਦੀ ਨਾ ਭਰਾ ਜੀ। ਜੇ ਦਾਦੀ ਕੋਲੇ ਵੱਧ ਬੈਠੇ ਫਿਰ ਵੱਧ ਜੂੜਾ ਹੋ ਜਾਂਦੀ ਫੜ ਕੇ। ਹਾਂ, ਐਂ ਆ ਪਿੰਡਾਂ 'ਚ ਇਹੀ ਕੁਛ ਆ, ਹੋਰ ਤਾਂ ਕਿਤੇ ਬਸ ਚੱਲਦਾ ਨਹੀਂ। ਉਹਦੇ ਤੇ ਉਹਦੇ ਜਵਾਕ ਦੇ ਜਵਾਕ ਦਾ ਵਿਚਾਰੇ ਦਾ ਧੂੰ ਕੱਢ ਦਿੰਦੀ ਹੈ। ਤੁਸੀਂ ਗਲਤ ਪਾਸੇ ਕਰ ਰਹੇ ਹੋ। ਸੋ ਇਹੀ ਇਹ ਨਸ਼ੇ ਵਧਣ ਦੇ ਕਾਰਨ ਹੈ, ਕਿਉਂਕਿ ਬੱਚਾ ਉਹਨਾਂ ਕੋਲ ਤੁਸੀਂ ਜਾਣ ਨਹੀਂ ਦਿੰਦੇ, ਆਪਣੇ ਕੋਲੇ ਦੂਜਿਆਂ ਕੋਲੇ ਬੱਚਾ ਜਾਊਗਾ ਤਾਂ ਗਲਤ ਪਾਸੇ ਬੱਚਾ ਜਾਊਗਾ। ਫਿਰ ਜਦੋਂ ਸਾਡੇ ਸ਼ੁਰੂ ਕਿੱਥੋਂ ਹੁੰਦਾ? ਸ਼ੁਰੂ ਹੁੰਦਾ ਜਦੋਂ ਪਹਿਲਾਂ ਬੱਚਾ ਨਸ਼ੇ ਕਰਨ ਲੱਗਦਾ, ਉਹਦੀ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਵੀ ਸਾਡਾ ਮੁੰਡਾ, ਸਾਡਾ ਬੱਚਾ ਨਸ਼ੇ ਲੱਗ ਗਿਆ। ਉਹਦੀ ਮਾਂ ਨੂੰ ਪਤਾ ਲੱਗਣਾ, ਉਹਨੇ ਪਰਦੇ ਪਾਈ ਜਾਣੇ, ਲੁਕੋ ਰੱਖੀ ਜਾਂਦੀ ਹੈ ਮਾਂ ਵੀ, ਭੈਣ ਵੀ। ਫਿਰ ਕੋਈ ਨਾ ਕੋਈ ਚਾਚੀ ਦੀ ਸਲਾਹ ਦਿੰਦੀ ਆ ਵੀ ਐ ਕਰੋ, ਹੁਣ ਉਹਦਾ ਵਿਆਹ ਕਰ ਦਿਓ, ਬਗਾਨੀਆਂ ਦੇ ਚੰਗੇ ਚੰਗੇ ਸਿੱਧੇ ਕਰਤੇ, ਐ ਕਹਿ ਕੇ ਉਹਦਾ ਵਿਆਹ ਕਰ ਦਿੰਦੇ ਆ। ਐਂ ਕਰਦੇ ਆ, ਵਿਆਹ ਕਰਤਾ। ਵਿਆਹ ਤੋਂ ਬਾਅਦ ਪਹਿਲਾਂ ਜਦੋਂ ਵਿਆਹ ਹੋਣਾ ਹੈ ਉਦੋਂ ਪਹਿਲਾਂ ਪੁੱਛਦੇ ਆ ਵੀ ਭਾਈ ਮੁੰਡਾ ਖਾਂਦਾ ਪੀਂਦਾ ਤਾਂ ਨਹੀਂ? ਮਾਂ ਪਤਾ ਕੀ, ਨਾ ਮੇਰਾ ਨਹੀਂ ਖਾਂਦਾ, ਨਾ ਮੈਂ ਨਹੀਂ ਦੇਖਿਆ ਕਦੇ ਭਾਈ ਕਿਤੇ ਬਾਹਰ ਅੰਦਰ ਮਾੜਾ ਮੋਟਾ ਕਿਤੇ, ਮੈंने ਨਹੀਂ ਦੇਖਿਆ, ਨਾ ਨਾ ਇਹ ਨਹੀਂ ਖਾਂਦਾ ਪੀਂਦਾ। ਉਹ ਪਿਓ ਕਹਿ ਦਿੰਦਾ ਵੀ ਕਾਹਨੂੰ ਸਿਰ 'ਚ ਖੇਪ ਹੋਏਗੀ, ਦੱਸ ਦੇ। ਉਹ ਕਹਿੰਦੀ ਤੂੰ ਚੁੱਪ ਕਰਕੇ ਬੈਠਾ ਰਹਿ। ਉਹ ਕਹਿ ਦਿੰਦਾ ਦੱਸ ਦੇ ਵੀ ਕੰਧਾਂ ਨਾਲ ਵੱਜਦਾ ਹੁੰਦਾ ਇਹ, ਪਰ ਕਹਿੰਦੀ ਨਾ ਮੇਰਾ ਮੁੰਡਾ ਹੀ। ਉਹ ਬਾਅਦ ਚੋਂ ਫਿਰ ਉਹੀ ਮਹੀਨੇ ਦੋ ਮਹੀਨੇ ਬਾਅਦ ਰੌਲਾ ਪੈਂਦਾ, ਘਰ 'ਚ ਕਲੇਸ਼ ਹੁੰਦਾ ਤੇ ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ। ਫਿਰ ਬੰਦਾ ਹੋਰ ਨਸ਼ੇ ਲੱਗ ਜਾਂਦਾ ਕਰਨ। ਇਹ ਨਸ਼ਿਆਂ ਦੇ ਕਾਰਨ ਦੱਸਦਾ ਮੈਂ ਤੁਹਾਨੂੰ। ਤੁਸੀਂ ਲੁਕੋ ਰੱਖਦੇ ਹੋ, ਲੁਕੋ। ਜਦ ਤੱਕ ਲੁਕੋ ਰੱਖੀ ਜਾਓਗੇ ਉਦੋਂ ਤੱਕ ਇਹ ਸਾਰਾ ਚੱਲਦਾ ਰਹੂਗਾ। ਜੇ ਪਹਿਲਾਂ ਕੋਈ ਸਾਨੂੰ ਦੱਸ ਦਿੰਦਾ ਸੀਗਾ ਸਾਡਾ ਬਜ਼ੁਰਗ ਬੱਚੇ ਬਾਰੇ ਤਾਂ ਅਸੀਂ ਸੁਣ ਕੇ ਗੌਰ ਕਰਦੇ ਸੀ, ਹੁਣ ਅਸੀਂ ਗਲ ਪੈਂਦੇ ਹਾਂ। ਮੇਰੀ ਗੱਲ ਯਾਦ ਰੱਖਿਓ, ਤੁਹਾਡੇ ਬੱਚੇ ਬਾਰੇ ਤੁਹਾਡੇ ਤੋਂ ਵੱਧ ਤੁਹਾਡੇ ਪਿੰਡ ਦੇ ਨੂੰ ਪਤਾ ਹੁੰਦਾ। ਨਹੀਂ ਸਹੀ ਪਤਾ ਹੁੰਦਾ, ਪਿੰਡ ਦਿਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਤੁਹਾਡਾ ਬੱਚਾ ਗਲਤ ਹੈ ਕਿ ਸਹੀ ਆ। ਆਪਾਂ ਨੂੰ ਲੱਗੀ ਜਾਂਦਾ ਸਾਡਾ ਪੁੱਤ ਵਰਗਾ ਕਹਿੰਦਾ ਹੀਰਾ ਪੁੱਤ ਹੀ ਨਹੀਂ ਕੋਈ, ਦੂਏ ਦੇ ਮੁੰਡੇ ਖਰਾਬ ਕਰਦੇ ਆ ਸਾਡੇ, ਆ ਫਲਾਣੀ ਦਾ ਮੁੰਡਾ ਆ ਗਿਆ ਉਹ ਬਿਠਾ ਕੇ ਲੈ ਜਾਂਦਾ, ਸਾਡੇ ਮੁੰਡਾ ਉਹਨੇ ਖਰਾਬ ਕਰਤਾ, ਆਪਾਂ ਦੂਏ ਨੂੰ ਕਹੀ ਜਾਂਦੇ ਆ। ਸੋ ਇਸ ਕਰਕੇ ਜੇ ਤੁਹਾਨੂੰ ਕੋਈ ਦੱਸਦਾ ਤੁਹਾਡੇ ਬੱਚੇ ਬਾਰੇ ਵੀ ਸੁਣ ਕੇ ਉਹਦੀ ਗੌਰ ਕਰਿਆ ਕਰੋ। ਏਦਾਂ ਹੀ ਪੰਚਾਇਤਾਂ ਦਾ ਵੀ ਰਿਹਾ ਕਸੂਰ, ਸਰਪੰਚਾਂ ਪੰਚਾਂ ਦਾ ਕਿਵੇਂ ਰਿਹਾ ਕਸੂਰ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਕਿ ਜੇ ਹੁਣ ਨਸ਼ੇ ਵਾਲਾ ਬੰਦਾ ਕੋਈ ਪਿੰਡ ਤੋਂ ਫੜਿਆ ਜਾਂਦਾ, ਨਸ਼ੇ ਵਾਲਾ ਬੰਦਾ ਪਿੰਡ ਤੋਂ ਫੜ ਲਿਆ, ਫੜ ਕੇ ਐਫ ਆਈ ਆਰ ਹੋ ਗਈ, ਐਫ ਆਈ ਆਰ ਤੋਂ ਬਾਅਦ ਉਹਨੂੰ ਜੇਲ੍ਹ ਹੋ ਗਈ, ਜੱਜ ਸਾਹਿਬ ਨੇ ਜੇਲ੍ਹ ਕਰਤੀ, ਜੇਲ੍ਹ ਤੋਂ ਮਹੀਨੇ ਡੇਢ ਮਹੀਨੇ ਚ ਛੁੱਟ ਕੇ ਆ ਜਾਂਦਾ। ਆਪਾਂ ਕਿਹਨੂੰ ਕਹਿੰਦੇ ਆ ਮਾੜਾ? ਬੜੀ ਮਾੜੀ ਸਰਕਾਰ ਆ ਵੀ, ਬੜਾ ਮਾੜਾ ਐਮ ਐਲ ਏ ਆ ਬਈ, ਭਗਵੰਤ ਮਾਨ ਨੇ ਕੁਝ ਨਹੀਂ ਕਰਿਆ, ਨਸ਼ਾ ਬਹੁਤ ਹੋ ਗਿਆ, ਮੁੰਡਾ ਤਾਂ ਫੇਰ ਆ ਗਿਆ। ਨਾ ਉੱਥੇ ਭਗਵੰਤ ਮਾਨ ਦਾ ਕਸੂਰ ਹੈ, ਨਾ ਮੇਰਾ ਕਸੂਰ ਹੈ, ਨਾ ਸਰਕਾਰ ਦਾ ਕਸੂਰ ਹੈ। ਕਸੂਰ ਕਿਹਦਾ? ਕੌਣ ਛੁਡਾ ਕੇ ਲਿਆਉਂਦਾ ਜੀ? ਕੌਣ ਛੁਡਾ ਕੇ ਲਿਆਉਂਦਾ ਜੀ? ਸਰਪੰਚ, ਲੰਬੜਦਾਰ, ਦੋ ਜਣੇ ਗਵਾਹ ਪਿੰਡ ਦੇ, ਇੱਕ ਜਣਾ ਜ਼ਮੀਨ ਦੀ ਵਰਤ ਲੈ ਕੇ ਆਉਂਦਾ। ਐਂ ਛੁੱਟਦਾ ਬੰਦਾ ਜੀ? ਪੜ੍ਹੇ ਲਿਖੇ ਸਾਰੇ ਏਦਾਂ ਹੀ ਬੰਦਾ ਛੁੱਟਦਾ ਜੀ? ਇਹ 'ਚ ਫਿਰ ਐਮਐਲਏ ਦਾ ਕੀ ਕਸੂਰ ਹੈ, ਸਰਕਾਰ ਦਾ ਕੀ ਕਸੂਰ ਹੋ ਗਿਆ?
ਸਾਡਾ ਕਸੂਰ ਕਿੱਥੇ ਆ? ਛਡਾਉਣ ਵਾਲੇ ਤੁਸੀਂ, ਲਿਆਉਣ ਫੜਾਉਣ ਵਾਲੇ ਅਸੀਂ। ਤੇ ਹੁਣ ਧੰਨਵਾਦ ਕਰਦਾ ਸਾਡੇ ਸਰਪੰਚ ਸਾਹਿਬ ਉਹਨਾਂ ਦਾ, ਸਾਡੀਆਂ ਪੰਚਾਇਤਾਂ ਦਾ, ਕਿ ਜਿਨ੍ਹਾਂ ਨੇ ਮਤੇ ਪਾਏ ਨੇ ਕਿ ਅਸੀਂ ਨਸ਼ੇ ਵਾਲਿਆਂ ਦੇ ਹੱਕ 'ਚ ਜਿਹੜਾ ਉਹ ਨਹੀਂ ਜਾਣਾ। ਇਹ ਵੀ ਪਹਿਲੀ ਵਾਰ ਹੋਇਆ, ਇਹ ਵੀ ਬਦਲਾਅ ਇੱਕ, ਆਪਾਂ ਕਹਿੰਦੇ ਬਦਲਾਅ ਨਹੀਂ ਹੈ, ਇਹ ਵੀ ਬਦਲਾਅ ਇੱਕ ਕਿ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਨਸ਼ੇ ਵਾਲੇ ਦੇ ਹੱਕ ਨਹੀਂ ਜਾਣਾ। ਅੱਜ ਤੱਕ ਕਦੇ ਏਦਾਂ ਹੋਇਆ ਜੀ? ਕਦੇ ਹੋਇਆ ਪੰਚਾਇਤਾਂ ਨੇ ਮਤੇ ਪਾਏ ਨੇ? ਇਹ ਵੀ ਬਦਲਾਅ ਹੈ। ਗੱਲਾਂ ਛੋਟੀਆਂ ਛੋਟੀਆਂ ਨੇ, ਪਰ ਅਸੀਂ ਗੌਰ ਨਹੀਂ ਕਰਦੇ। ਬਦਲਾਅ ਹੈ। ਅਸੀਂ ਸਟੈਂਡ ਲਿਆ ਕਿ ਸਾਡੇ ਸਰਪੰਚ ਸਾਹਿਬ, ਸਾਡੀਆਂ ਪੰਚਾਇਤਾਂ ਤੇ ਅਸੀਂ ਨਸ਼ੇ ਵਾਲਿਆਂ ਨੂੰ ਬਚਾਉਣਾ ਨਹੀਂ, ਨਸ਼ੇ ਵਾਲਿਆਂ ਤੇ ਸ਼ਿਕੰਜਾ ਕੱਸਣਾ। ਮੈਂ ਫੇਰ ਤੁਹਾਨੂੰ ਕਹਿਣਾ, ਜੇ ਕੋਈ ਤੁਹਾਡੇ ਪਿੰਡ ਦਾ ਬੱਚਾ ਕੋਈ ਨਸ਼ੇ ਕਰਦਾ, ਦਲਦਲ 'ਚ ਫਸ ਗਿਆ, ਉਹਦਾ ਆਪਾਂ ਛੁਡਾ ਲਾਂਗੇ। ਜਿਹੜਾ ਨਸ਼ੇ ਵੇਚਦਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਠੋਕ ਕੇ ਕਰਾਵਾਂਗੇ। ਗੱਲ ਮੇਰੀ ਯਾਦ ਰੱਖਿਓ, ਬਿਲਕੁਲ ਨਹੀਂ ਬਖਸ਼ਣਾ, ਬਿਲਕੁਲ ਨਹੀਂ ਬਖਸ਼ਣਾ। ਕਿਉਂਕਿ ਮੈਨੂੰ ਇਹ ਲੱਗਦਾ ਮੈਨੂੰ ਇਹ ਲੱਗਦਾ ਕਿ ਜਿਹੜੇ ਬੱਚੇ ਬੈਠੇ ਨੇ, ਇਹ ਮੇਰੇ ਬੱਚੇ ਨੇ, ਸਾਡੇ ਬੱਚੇ ਨੇ, ਮੇਰੇ ਬੱਚਿਆਂ ਵਰਗੇ ਨੇ। ਮੇਰੇ ਕੋਲ ਵੀ ਦੋ ਬੱਚੇ ਨੇ। ਮੈਂ ਚਾਹੁੰਦਾ ਕਿ ਜੇ ਮੈਂ ਕਿਸੇ ਦੇ ਧੀ ਪੁੱਤ ਲਈ ਚੰਗਾ ਕਰੂੰਗਾ ਤਾਂ ਮੇਰੇ ਬੱਚੇ ਵੀ ਚੰਗੇ ਹੋਣਗੇ। ਜੋ ਬੀਜਾਂਗੇ ਤੁਹਾਨੂੰ ਵੱਢਣਾ ਪੈਣਾ, ਪਰਮਾਤਮਾ ਦੇਖਦਾ। ਤੁਸੀਂ ਨੋਟ ਕਰਿਓ, ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਨਸ਼ਾ ਕਰਦੇ ਨੇ, ਦੇਖੇ ਨੇ ਨਸ਼ਾ ਕਰਨ ਵਾਲੇ ਮੁੰਡੇ ਦੇਖੇ ਨੇ? ਸੁੱਕੇ ਜਿਹੇ ਮਰੇ ਜਿਹੇ ਹੋਣਗੇ, ਜਮਾਂ ਹੀ ਮਰਿਆ ਜਿਹਾ ਹੁੰਦਾ, ਸੁੱਕਿਆ ਜਿਹਾ, ਵਾਲ ਆਏ ਖੜੇ ਹੁੰਦੇ ਉਹਦੇ, ਸੁੱਕੀਆਂ ਕਾਰਾਂ ਹੋ ਜਾਣਗੀਆਂ। ਪਰਮਾਤਮਾ ਦੀ ਮਾਰ ਆ, ਉਸ ਘਰ ਦੇ ਵਿੱਚ ਦੀਵਾ ਬਾਲਣ ਵਾਲਾ ਕੋਈ ਨਹੀਂ ਮਿਲਦਾ। ਨੋਟ ਕਰ ਲਿਓ ਤੁਸੀਂ, ਕਦੇ ਵੀ ਤੁਸੀਂ ਨੋਟ ਕਰ ਲਿਓ, ਉਸ ਘਰ 'ਚ ਤੁਹਾਨੂੰ ਦੀਵਾ ਬਾਲਣ ਵਾਲਾ ਨਹੀਂ ਮਿਲੂਗਾ। ਕਿਉਂਕਿ ਪਰਮਾਤਮਾ ਦੇਖਦਾ, ਜੇ ਤੁਸੀਂ ਕਿਸੇ ਦੇ ਧੀ ਪੁੱਤ ਨੂੰ ਗਾਲਦੇ ਹੋ ਤਾਂ ਤੁਹਾਡੇ ਬੱਚੇ ਵੀ ਆਪਣੇ ਆਪ ਖਰਾਬ ਹੁੰਦੇ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਘਰ 'ਚ ਕੋਈ ਬਿਮਾਰੀ ਆ ਜਾਏ, ਕੋਈ ਬਿਮਾਰ ਹੋ ਜਾਏ, ਕਿਤੋਂ ਲੰਘਦਾ ਹੀ ਲੰਘਦਾ ਲੰਘ ਜਾਂਦਾ ਪੈਸਾ, ਇਹ ਟਿਕਦਾ ਨਹੀਂ, ਕਿਉਂਕਿ ਇਹ ਨਜਾਇਜ਼ ਕੰਮਾਂ ਨਾਲ ਪੈਸਾ ਕਮਾਇਆ, ਇਹ ਨਜਾਇਜ਼ ਕੰਮਾਂ ਨਾਲ ਪੈਸਾ ਕਮਾਇਆ। ਸੋ ਇਦਾਂ ਹੀ ਇਹ ਸਾਰੇ ਸਾਰੇ ਕੰਮ ਨੇ ਜਿਹੜੇ ਨਸ਼ੇ ਨੂੰ ਵਧਾਉਂਦੇ ਨੇ। ਨਸ਼ੇ ਕਿੱਥੋਂ ਕਿੱਥੋਂ ਆਇਆ, ਕਿਵੇਂ ਕਿਵੇਂ ਵੱਧਦਾ। ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਆਹ ਬੱਚੇ ਵੀ ਬੈਠੇ ਨੇ, ਨੌਜਵਾਨ ਨੇ, ਕਈ ਪੱਗਾਂ ਪੁੱਗਾਂ ਬੰਨ੍ਹੀ ਬੈਠੇ ਨੇ, ਲੱਗਦਾ ਸਕੂਲ ਦੇ ਨੌਜਵਾਨ ਹੋ ਗਏ, ਦਸਵੀਂ ਗਿਆਰ੍ਹਵੀਂ ਹੋ ਗਏ ਹੋਣਗੇ। ਜੇ ਤੁਹਾਡਾ ਬੱਚਾ ਤਿੰਨ ਕੰਮ ਕਰਦਾ ਹੈ, ਜੇ ਉਹ ਪੜ੍ਹਦਾ ਹੈ ਤਾਂ ਉਹਨੂੰ ਪੈਸੇ ਦਿਓ ਜ਼ਰੂਰ, ਲੋੜ ਪੈਂਦੀ ਹੈ, ਖਰਚਾ ਪੱਤਾ ਬੱਚਿਆਂ ਨੇ ਚਾਰ ਦਿਨਾਂ 'ਚ ਬਹਿਣਾ ਹੁੰਦਾ। ਜੇ ਉਹ ਖੇਡਦਾ ਤਾਂ ਵੀ ਉਹਨੂੰ ਪੈਸੇ ਦਿਓ, ਖੁਰਾਕ ਖਾਣੀ ਹੈ, ਖਾਣਾ ਪੀਣਾ, ਬਹਿਣਾ ਉੱਠਣਾ। ਜੇ ਉਹ ਕੰਮ ਸਿੱਖਦਾ ਤਾਂ ਵੀ ਉਹਨੂੰ ਪੈਸੇ ਦਿਓ, ਕੋਈ ਕੰਮ 'ਚ ਪੈਸੇ ਨਹੀਂ ਮਿਲਦੇ, ਸਿੱਖਣਾ। ਜੇ ਤਿੰਨੇ ਕੰਮ ਬੱਚਾ ਨਹੀਂ ਕਰਦਾ, ਫਿਰ ਤੁਸੀਂ ਉਹਨੂੰ ਕਾਹਦੇ ਪੈਸੇ ਦਿੰਦੇ? ਮੈਂ ਤੁਹਾਨੂੰ ਇਹ ਪੁੱਛਣਾ, ਜੇ ਤੁਸੀਂ ਤਿੰਨ ਕੰਮ ਨਹੀਂ ਕਰਦਾ, ਫਿਰ ਪੈਸੇ ਕਾਹਦੇ ਦਿੰਦੇ? ਫਿਰ ਪੈਸੇ ਜਾਂਦੇ ਕਿੱਥੇ ਨੇ? ਉਹਦੇ ਜ਼ਿੰਮੇਵਾਰ ਕੌਣ ਹੋ ਗਿਆ ਫਿਰ? ਸਰਕਾਰ ਤਾਂ ਨਹੀਂ ਹੋਗੀ। ਅਸੀਂ ਗੌਰ ਕਰੀਏ। ਹੋਰ ਮੈਨੂੰ ਕਹਿਣ ਤੋਂ ਬੜੀ ਜ਼ਰੂਰੀ ਆ, ਤੁਸੀਂ ਦੇਖਿਓ ਕਈਆਂ ਦੇ ਪਿਓ ਤੰਬਾਕੂ ਖਾਂਦੇ ਨੇ, ਬੀੜੀਆਂ ਸਿਗਰਟਾਂ ਪੀਂਦੇ ਨੇ, ਉਹ ਆਪਣੇ ਬੱਚਿਆਂ ਨੂੰ ਦੁਕਾਨ ਤੇ ਭੇਜਦੇ ਨੇ ਪੰਜ ਰੁਪਏ, ਕਹਿੰਦੇ ਲੈ ਹੁਣ ਤੂੰ ਕੁਝ ਖਾਇਆ ਤੇ ਮੈਨੂੰ ਵੀ ਸਮਾਨ ਲਿਆ ਦੇ। ਆਹ ਬੰਨੇ ਤੁਹਾਡੇ ਮੂਹਰੇ ਹੱਥ ਆ, ਜੋ ਸੁਆਹ ਸ਼ੱਕਰ ਸੇਵੀਆਂ ਤੁਸੀਂ ਕਰਦੇ ਹੋ ਕਰ ਲਓ, ਆਪਣੇ ਜਵਾਕਾਂ ਨੂੰ ਨਾ ਭੇਜਿਆ ਕਰੋ। ਜਵਾਕ ਲੱਗਦਾ, ਉਹਨੂੰ ਲੱਗਦਾ ਮੇਰਾ ਬਾਪ ਇਹ ਖਾਂਦਾ, ਪਤਾ ਨਹੀਂ ਕਿੱਡਾ ਕਿੱਡਾ ਸ਼ਕਤੀਮਾਨ ਆ ਮੇਰਾ ਬਾਪ। ਸਮਝੇ ਮੇਰੀ ਗੱਲ? ਸੋ ਆਹ ਕੰਮ ਨਾ ਕਰਿਆ ਕਰੋ, ਇਹ ਬਹੁਤ ਵੱਡਾ ਨਸ਼ੇ ਨੂੰ ਵਧਾਉਣ ਦਾ ਕਾਰਨ ਹੈ। ਹੁਣ ਦੁਕਾਨ ਵਾਲੇ ਨੂੰ ਕਿਉਂ ਤਾਂ ਪੈਸੇ ਮਿਲ ਜਾਣ, ਜਿਹੜਾ ਜਵਾਕ ਆ ਗਿਆ ਜਵਾਕ ਨੂੰ ਫੜਾ ਦੇਣਾ, ਜਿਹੜਾ ਆ ਗਿਆ ਉਹਨੂੰ ਫੜਾ ਦੇਣਾ। ਏਦਾਂ ਇਹ ਬਹੁਤ ਵੱਡਾ ਕਾਰਨ ਹੈ। ਇਹ ਤਾਂ ਏਦਾਂ ਬੱਚੇ ਕਰਦੇ। ਹੁਣ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਖੇਤੀਬਾੜੀ ਵਾਲਾ ਜਿਹੜਾ ਬੰਦਾ ਹੈ, ਉਹਨੇ ਉਹ ਵੀ ਉਹ ਵੀ ਕਿਤੇ ਨਾ ਕਿਤੇ ਅਣਗਹਿਲੀ ਕਰ ਗਿਆ। ਉਹਨੇ ਕਿੱਦਾਂ ਕੀਤਾ? ਜਿਹੜੀ ਜ਼ਮੀਨ ਨੇ, ਜਿਹੜੀ ਜਾਇਦਾਦ ਨੇ ਤੁਹਾਨੂੰ ਇੰਨਾ ਕੁਝ ਦਿੱਤਾ, ਰੋਟੀ ਪਾਣੀ ਦਿੱਤਾ, ਇੱਜ਼ਤ ਦਿੱਤਾ, ਰੁਤਬਾ ਦਿੱਤਾ, ਕੋਠੀਆਂ ਕਾਰਾਂ ਦਿੱਤੀਆਂ, ਤੁਸੀਂ ਉਸ ਜ਼ਮੀਨ ਨੂੰ ਮਾੜਾ ਲੱਗ ਕਹਿਣਾ। ਕਿਵੇਂ? ਨਾ ਨਾ ਪੁੱਤ, ਖੇਤੀ 'ਚ ਕੁਝ ਨਹੀਂ ਪਿਆ, ਮਿੱਟੀ ਨਾਲ ਮਿੱਟੀ ਹੋਣ ਦਾ ਕੋਈ ਫਾਇਦਾ ਨਹੀਂ, ਕੋਈ ਹੋਰ ਕੰਮ ਕਰ ਲੈ। ਐਂ ਕਹਿੰਦੇ ਜਵਾਕਾਂ ਨੂੰ। ਜੇ ਤੁਸੀਂ ਪਿਓ ਕਹਿ ਵੀ ਦਿੰਦਾ ਕੰਮ ਕਰ ਲਓ, ਮਾਂ ਕਹਿ ਦਿੰਦੀ ਤੂੰ ਤਾਂ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ, ਤੂੰ ਜਵਾਕਾਂ ਨੂੰ ਕੁਝ ਹੋਰ ਕਰ ਲੈਣ ਦੇ। ਐਂ ਹੁੰਦਾ। ਅਸੀਂ ਬੱਚੇ ਨੂੰ ਹਟਾ ਦਿੰਦੇ ਹਾਂ, ਬੱਚਾ ਜਾ ਕੇ ਕਿਤੇ ਨਾ ਕਿਤੇ ਗਲਤ ਪਾਸੇ ਲੱਗਦਾ, ਕਿਉਂਕਿ ਪੈਸਾ ਵੀ ਉਹਦੇ ਕੋਲ ਹੁੰਦਾ, ਸਾਧਨ ਵੀ ਹੁੰਦੇ ਨੇ, ਤੁਸੀਂ ਵਿਹਲਾ ਕਰਤਾ ਜਵਾਕ। ਇਹ ਸੱਚਾਈ ਆ। ਇਹ ਮਿਹਨਤ ਦਾ ਪੈਸਾ, ਖੇਤੀ ਦਾ ਪੈਸਾ ਮੈਂ ਸਭ ਤੋਂ ਮਿਹਨਤ ਦਾ ਪੈਸਾ ਮੰਨਦਾ। ਲੇਬਰ ਹੈ, ਖੇਤੀ ਇੱਕ ਲੇਬਰ ਹੈ, ਲੇਬਰ ਵਾਂਗੂ ਕੰਮ ਕਰਨਾ ਜਿਹੜਾ ਆਪ ਖੇਤੀ ਕਰ ਰਿਹਾ, ਮਿਹਨਤ ਦਾ ਪੈਸਾ ਨਾ, ਮਿਹਨਤ ਦਾ ਪੈਸਾ ਹੈ। ਏਦਾਂ ਹੀ ਜਿਹੜਾ ਵੀ ਬੰਦਾ ਮਿਹਨਤ ਕਰਦਾ, ਚਾਹੇ ਉਹ ਦਿਹਾੜੀ ਕਰਦਾ ਉਹ ਵੀ ਮਿਹਨਤ ਆ, ਚਾਹੇ ਸਾਡੀ ਕੋਈ ਭੈਣ ਘਰੇ ਕੱਖ ਕੰਡਾ ਕਰਦੀ ਹੈ ਡੰਗਰਾਂ ਦਾ, ਧਾਰਾਂ ਚੋਂਦੀ ਆ, ਸਵੇਰੇ ਉੱਠਦੀ ਆ, ਸਵਖਤੇ ਉੱਠਦੀ ਆ, ਉਹ ਵੀ ਮਿਹਨਤ ਆ। ਚਾਹੇ ਕੋਈ ਸਾਡੀ ਭੈਣ, ਸਾਡਾ ਬਜ਼ੁਰਗ ਨਰੇਗਾ 'ਚ ਕੰਮ ਕਰਦਾ, ਉਹ ਵੀ ਮਿਹਨਤ ਆ। ਇਹ ਵੀ ਪੈਸਾ ਬਹੁਤ ਮਿਹਨਤ ਦਾ ਪੈਸਾ ਹੈ, ਕਿਉਂਕਿ ਆਪਾਂ ਕਹਿ ਦਿੰਦੇ ਆ ਕਿ ਪੈਸਾ ਜਿਹੜਾ ਉਹ ਬੱਚਿਆਂ ਨੂੰ ਦੇਣਾ ਫਲਾਣੇ ਨੂੰ, ਇਹ ਦਿੱਤਾ ਜਾਂਦਾ, ਮਾਂ-ਬਾਪ ਨੂੰ ਦਿੱਤਾ ਜਾਂਦਾ, ਨਜਾਇਜ਼ ਜਿਹੜਾ ਦਿੱਤਾ ਜਾਂਦਾ। ਤੁਸੀਂ ਦੇਖਿਆ ਹੋਊਗਾ ਆਪਾਂ ਨਰੇਗਾ ਦੇ ਵੀ ਕਹਿ ਦਿੰਦੇ ਆ, ਆਪਣੇ ਪਿੰਡਾਂ 'ਚ ਨਰੇਗਾ ਆਮ ਕੰਮ ਕਰਦੀ ਹੈ। ਜਦੋਂ ਕਿਤੇ ਕਿਸੇ ਲੀਡਰ ਨੇ ਆਉਣਾ ਤਾਂ ਅਫਸਰ ਨੇ ਆਉਣਾ, ਸਫਾਈ ਕੌਣ ਕਰਦਾ ਜੀ? ਕੌਣ ਕਰਦਾ ਜੀ? ਕੌਣ ਕਰਦਾ ਜੀ? ਨਰੇਗਾ। ਜੇ ਕਿਤੇ ਪਿੰਡ 'ਚ ਭੋਗ ਵਿਆਹ ਮੰਗਣਾ ਤਾਂ ਸਫਾਈ ਕੌਣ ਕਰਦਾ? ਨਰੇਗਾ। ਜੇ ਕਿਤੇ ਕੋਈ ਇਕੱਠ ਕੁੱਠ ਕਰਨਾ, ਬੀਬੀਆਂ ਬੁਲਾਉਣਾ, ਹੋਰ ਬੁਲਾਉਣਾ, ਕੌਣ ਆਉਂਦਾ? ਨਰੇਗਾ। ਜੇ ਕਿਤੇ ਪਿੰਡ 'ਚ ਕੋਈ ਮੌਤ ਹੋ ਗਈ, ਮੜੀਆਂ ਸਾਫ਼ ਕਰਨੀ ਕੌਣ ਕਰਦਾ? ਨਰੇਗਾ। ਫੇਰ ਗਈ ਨੇ ਨਾਲ ਤਾਂ ਬੇਲੀਆਂ ਨੇ, ਕੋਈ ਡੱਕਾ ਨਹੀਂ ਤੋੜਦੀ, ਬੇਲੀਆਂ ਕਰਦੀ।
ਹੈਲੋ।
ਕਿਆ ਕਹਿੰਦੇ?
ਐਂ ਕਹਿੰਦੇ ਨੇ। ਸਾਡੀ ਜਨਾਨੀ ਦਾ ਭੂਤ ਚਿੰਬੜਦੇ ਆ ਜੇ ਉੱਥੇ ਜਾਂਦੀ ਹੈ, ਮੜੀਆਂ ਚ ਬਾਰੇ ਬਾਹਰ ਮੁੜ ਜਾਂਦੀ ਹੈ।
ਪਤਾ ਨਹੀਂ। ਹੈਂ?
ਇਹਨਾਂ ਨੂੰ ਨਹੀਂ ਚਿੰਬੜਦੇ।
ਹਾਂ, ਪੁੱਛ ਲਈ। ਦੋ ਜਣੇ
ਇਹਨਾਂ ਦੀ ਇਹਨਾਂ ਦੀ ਵੀ ਕਮਾ- ਦੇਖੋ, ਇਸ ਕਰਕੇ ਇਹਨਾਂ ਦੀ ਇੱਜ਼ਤ ਬਣਦੀ ਕਰਨੀ।
ਉੱਥੋਂ ਮਿਲ ਜਾਣੇ ਆ।
ਉਹ ਕੰਮ ਕਰਦੇ ਨੇ ਜਿਹੜਾ ਤੁਸੀਂ ਨਹੀਂ ਕਰ ਸਕਦੇ। ਜਦੋਂ ਅਸੀਂ ਆਪਣੀ ਜਿਹੜਾ ਬੰਦੇ ਨੂੰ ਸਾਦਾ ਪੁੱਛਦਾ, ਘਰ ਵਾਲੀ ਨੂੰ ਏਸੀ ਚੋਂ ਬਾਂਹ ਵੀ ਬਾਹਰ ਨਹੀਂ ਕੱਢਣ ਦਿੰਦਾ ਵੀ ਬਾਹਰ ਰੰਗ ਕਾਲਾ ਹੋ ਜੂ, ਉਦੋਂ ਵਿਚਾਰੀਆਂ ਗਰਮੀ 'ਚ ਬੈਠਦੀਆਂ ਨੇ। ਔਰ ਕਹੂਗਾ ਉਹ ਬੰਦਾ ਜਿਹੜਾ ਬੰਦਾ ਸਾਰਾ ਦਿਨ ਚੌਂਕ 'ਚ ਵਿਹਲਾ ਬੈਠਾ, ਕੱਖ ਨਹੀਂ ਡੱਕਾ ਤੋੜਦਾ, ਸਵੇਰ ਤੋਂ ਸ਼ਾਮ ਤੱਕ ਬੋਲਦੇ ਬੋਲਦਾ। ਸੋ ਤੁਹਾਡਾ ਪੈਸਾ ਵੀ ਮਿਹਨਤ ਦਾ ਪੈਸਾ, ਪਰ ਮੇਰੀ ਗੱਲ ਯਾਦ ਰੱਖਿਓ, ਜੇ ਬੇਬੇ ਵੀ ਨਰੇਗਾ 'ਚ ਕੰਮ ਕਰਦੀ ਆ, ਬਾਪੂ ਵੀ ਕਰਦਾ, ਮਾਂ ਵੀ ਕਰਦੀ ਆ, ਪਿਓ ਵਿਚਾਰਾ ਦਿਹਾੜੀ ਜੋਤਾ ਕਰਦਾ, ਪੋਤਾ ਕੀ ਕਰਦਾ ਉਹਨੂੰ ਪੁੱਛੋ। ਪੋਤਾ ਆਪਣਾ ਮੋਟਰਸਾਈਕਲ ਚੱਕਦਾ, ਗੇੜੇ ਮਾਰਦਾ। ਜੇ ਮੈਂ ਝੂਠ ਬੋਲਦਾ ਦੱਸ ਦਿਓ, ਜੇ ਮੈਂ ਝੂਠ ਆ ਦੱਸ ਦਿਓ। ਉੱਥੇ ਕਸੂਰਵਾਰ ਕੌਣ ਆ? ਉੱਥੇ ਤੁਸੀਂ ਕਸੂਰਵਾਰ, ਉੱਥੇ ਸਰਕਾਰ ਨਹੀਂ ਕਸੂਰਵਾਰ। ਤੁਸੀਂ ਬੱਚੇ ਨੂੰ ਨਜਾਇਜ਼ ਪੈਸਾ ਦਿੰਦੇ ਹੋ। ਉਹਨੂੰ ਕਿਹਾ ਪੁੱਤ ਕੰਮ ਕਰ ਆਪਣਾ, ਖੇਤੀ ਕਰ, ਕੁਛ ਕਰ, ਜ਼ਮੀਨ ਦੇ ਕੇ ਦੇ ਲੈ, ਦਿਹਾੜੀ ਜੋਤਾ ਕਰ, ਕੰਮ ਕਰ। ਜੇ ਤੁਸੀਂ ਚੁੰਨੀ ਦੇ ਲੜ ਤੋਂ ਖੋਲ ਕੇ ਚੋਰੀ ਪੈਸੇ ਦਿੰਦੇ ਉਹਨੂੰ ਖਾਣ ਪੀਣ ਲਈ, ਮੌਜਾਂ ਕਰਨ ਲਈ, ਇਹ ਤੁਹਾਡੀ ਮਾੜੀ ਗੱਲ। ਜਿਹਨੂੰ ਇਹ ਸ਼ਰਮ ਨਹੀਂ ਆਉਂਦੀ ਕਿ ਮੇਰੀ ਦਾਦੀ ਸੱਤਰ ਸਾਲ ਦੀ, ਅੱਸੀ ਸਾਲ ਦੀ ਵਿਚਾਰੀ ਨਰੇਗਾ 'ਚ ਕੰਮ ਕਰਦੀ ਹੈ, ਦਾਦਾ ਮੇਰਾ ਵਿਚਾਰਾ ਹੱਥ ਹੱਥ ਝੁਕਦਾ ਹੈ, ਉਹਨੂੰ ਤੁਸੀਂ ਕਿੱਦਾਂ ਵਧੀਆ ਇਨਸਾਨ ਮੰਨੋ? ਬਹੁਤ ਛੋਟੀਆਂ ਗੱਲਾਂ ਹੈ, ਪਰ ਇਹ ਬਹੁਤ ਵੱਡੀਆਂ ਗੱਲਾਂ ਹੈ। ਏਦਾਂ ਹੀ ਏਦਾਂ ਹੀ ਨਸ਼ੇ ਵਾਲੇ ਪਾਸੇ ਨੂੰ ਵਿਹਲੇ ਕਰਤੇ, ਉਹਨੂੰ ਜ਼ਿੰਮੇਵਾਰੀ ਨਹੀਂ। ਮੈਂ ਇੱਕ ਪਿੰਡ 'ਚ ਗਿਆ, ਮੈਂ ਹਰੇਕ ਪਿੰਡ 'ਚ ਉਦਾਹਰਨ ਦਿੰਦਾ। ਬੇਬੇ ਕਹਿੰਦੀ ਪੁੱਤ ਮੇਰੇ ਪੈਸੇ ਨਹੀਂ ਆਏ ਨਰੇਗਾ ਦੇ। ਮੈਂ ਕਿਹਾ ਬੇਬੇ ਕਿੰਨੇ ਕੁ ਮਹੀਨੇ ਹੋ ਗਏ? ਕਹਿੰਦੀ ਤਿੰਨ ਕੁ ਹਫ਼ਤੇ ਹੋ ਗਏ। ਮੈਂ ਕਿਹਾ ਤਿੰਨ ਹਫ਼ਤੇ ਹੋ ਗਏ? ਕਹਿੰਦੀ ਹਾਂ। ਮੈਂ ਕਿਹਾ ਚੱਲ ਕੋਈ ਨੀ ਬੇਬੇ, ਆ ਜਾਣਗੇ। ਨਹੀਂ ਪੁੱਤ ਫਿਰ ਮੇਰਾ ਪੋਤਾ ਹੈ ਕਹਿੰਦੀ ਇੱਕ। ਮੈਂ ਕਿਹਾ ਅੱਛਾ ਜੀ। ਕਹਿੰਦੀ ਵੀ ਮੇਰਾ ਪੋਤਾ ਨਾ ਜਿਹੜਾ, ਉਹਦੇ ਤਿੰਨ ਧੀਆਂ ਹੈ। ਮੈਂ ਕਿਹਾ ਠੀਕ ਹੈ। ਇੱਕ ਮੁੰਡਾ ਵੀ ਹੈ ਕਹਿੰਦੀ ਉਹਦੇ ਕੋਲੇ, ਚਾਰ ਜਵਾਕ ਹੈ ਕਹਿੰਦੀ। ਮੈਂ ਕਿਹਾ- ਕਹਿੰਦੀ ਫਿਰ ਮੈਂ ਹੀ ਪਾਲਦੀ ਹਾਂ। ਮੈਂ ਕਿਹਾ ਕਾਹਤੋਂ? ਮੈਂ ਪੋਤਾ ਹੀ ਕਰਦਾ, ਪੋਤਾ ਬਸ ਪੁੱਤ ਫਿਰ ਹਮ, ਚੱਲ। ਜਦ ਐਂ ਜੀ ਕਿ ਮੈਂ ਸਮਝ ਗਿਆ, ਮੈਂ ਕਿਹਾ ਵਿਹਲਾ। ਮਤਲਬ ਜੇ ਅਸੀਂ ਇਹ ਕੰਮ ਤੁਸੀਂ ਕਰਦੇ ਹੋ ਤਾਂ ਵੀ ਤੁਸੀਂ ਮਾੜੇ ਹੋ। ਤੁਸੀਂ ਉਹਨੂੰ ਕਮਾ, ਉਹਦੇ ਬੱਚੇ ਨੂੰ ਕਮਾਵੇ, ਹੰਦਾ ਲਾਓ, ਉਹਨੂੰ ਹੰਦਾ ਲਾਓ, ਕੋਈ ਗੱਲ ਨਹੀਂ ਪੁੱਤ ਤੇਰੇ ਨਾਲ ਮੈਂ ਖੜੀ ਆ, ਮੈਂ ਨਾਲ ਖੜੀ ਆ, ਹੰਦਾ ਲਾਓ। ਤੁਸੀਂ ਉਹਨੂੰ ਦੇ ਰਹੇ ਹੋ ਆਪਣਾ ਕਮਾਈ ਮਿਹਨਤ ਕਰਕੇ ਤੇ ਉਹ ਮੌਜਾਂ ਕਰਦਾ, ਤੁਸੀਂ ਆਪਣੇ ਬੱਚੇ ਨੂੰ ਵਿਗਾੜ ਰਹੇ ਹੋ, ਆਪਣੇ ਬੱਚੇ ਨੂੰ ਵਿਗਾੜ ਰਹੇ ਹੋ। ਇਹ ਕੋਈ ਮਤਲਬ ਨਹੀਂ ਹੋਏਗਾ ਵੀ ਦਿਨ ਚ ਤਾਸ਼ ਕੁੱਟੀ ਤੇ ਸ਼ਾਮ ਨੂੰ ਦਾਰੂ ਪੀ ਕੇ ਜਨਾਨੀ ਤੋਂ ਪੈਸੇ ਲੈ ਕੇ ਤੇ ਸ਼ਾਮ ਨੂੰ ਕਦੀ ਭੈਣ ਨੂੰ ਕਰਦਾ, ਇਹ ਕੋਈ ਕਿਤਾਬ 'ਚ ਨਹੀਂ ਲਿਖਿਆ। ਇੱਥੇ ਤੁਸੀਂ ਕਸੂਰਵਾਰ।
ਅਸੀਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਖੇਤੀ ਤੋਂ ਨਰੇਗਾ ਨੂੰ ਕਿਉਂ ਬਹੁਤ ਮਿਹਨਤ ਦਾ ਪੈਸਾ ਮੰਨਦਾ। ਇਹ ਅਸੀਂ ਤਾਂ ਮਿਹਨਤ ਕਰਦੇ, ਇਹ ਤੁਹਾਡਾ ਪੈਸਾ ਹੈ। ਇਹ ਬਣੇ ਕਿਉਂ ਸੀ ਨਰੇਗਾ, ਤੁਹਾਨੂੰ ਇਹ ਵੀ ਦੱਸ ਦਿੰਦਾ ਨਰੇਗਾ ਕਿਉਂ ਬਣੀ ਸੀ। ਨਰੇਗਾ ਇਸ ਕਰਕੇ ਬਣਿਆ ਕਿ ਤੁਹਾਨੂੰ ਕਿਸੇ ਕੇ ਹੱਥ ਨਾ ਅੱਡਣਾ ਪਵੇ, ਜੇ ਲੋੜ ਪੈ ਜੇ ਦਵਾਈ ਬੂਟੀ ਨੂੰ ਪੈਸੇ ਦੀ ਤਾਂ ਤੁਸੀਂ ਆਪਣੀ ਦਵਾਈ ਬੂਟੀ ਕਰ ਸਕੋ, ਆਪਣਾ ਲਾਭ ਪਾ ਸਕੋ, ਆਪਣੇ ਪਰਿਵਾਰ ਨੂੰ ਜਿੱਥੇ ਲੋੜ ਆ ਹੰਦਾ ਲੱਗ ਸਕੋ। ਹੁਣ ਕੀ ਹੋ ਗਿਆ? ਹੁਣ ਬੰਦੇ ਦਾ ਕਹਿੰਦਾ ਮੈਂ ਤਾਂ ਮੌਤ ਨਾਲ ਬੈਠਾ ਬਸ ਪਿਆ ਆਰਾਮ ਨਾਲ, ਬਸ ਜਨਾਨੀਆਂ ਵਿਚਾਰੀਆਂ ਬੇਟਾ। ਇਹ ਸੱਚਾਈ ਆ ਹਰੇਕ ਪਿੰਡ ਦੀ ਆ। ਨਾ ਤਾਂ ਵਿਚਾਰੀ ਲਾ ਕੇ ਦੇਖਦੀ, ਨਾ ਪਾ ਕੇ ਦੇਖਦੀ ਹੈ। ਜੇ ਬਿਮਾਰ ਵੀ ਹੋ ਜੇ ਨਾ ਤਾਂ ਹਰੇ ਪੱਤੇ ਵਾਲੀ ਗੋਲੀ ਲੈ ਕੇ ਸਾਰ ਲੈਂਦੀ, ਟੈਸਟ ਨਹੀਂ ਕਰਾਉਂਦੀਆਂ। ਸੱਚ ਹੈ ਨਾ? ਟੈਸਟ ਨਹੀਂ ਕਰਾਉਂਦੀਆਂ। ਕਿਉਂ ਨਹੀਂ ਕਰਾਉਂਦੀਆਂ? ਵੀ ਇਹ ਦੋ ਸੌ ਰੁਪਏ ਤਿੰਨ ਸੌ ਲੱਗ ਜੂ, ਕਿਤੇ ਦਵਾਈ ਲੈਣੀ ਪਊਗੀ, ਛੱਡ ਪਰੇ। ਜਵਾਕ ਨੂੰ ਦੇਈ ਜਾਣੇ ਖੋਲ ਖੋਲ ਕੇ ਪੈਸੇ ਦੇ ਲੜ ਤੂੰ ਲੈ ਜਾ, ਮੈਂ ਬੈਠੀ ਹਾਂ। ਇੱਥੇ ਤੁਸੀਂ ਗੱਲ ਖਰਾਬ ਕਰ। ਜੇ ਮੇਰੀ ਮੇਰੀ ਗੱਲ 'ਚ ਫਰਕ ਹੋਇਆ ਨਾ ਤਾਂ ਤੁਸੀਂ ਮੈਨੂੰ ਟੋਕ ਲਿਓ, ਆਪਾਂ ਇੱਥੇ ਖਰਾਬ ਕਰਦੇ। ਸੋ ਮੈਂ ਚਾਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਅਹਿਸਾਸ ਕਰਾਈਏ ਕਿ ਪੁੱਤ ਤੁਸੀਂ ਪੜ੍ਹੋਗੇ, ਲਿਖੋਗੇ, ਵਧੀਆ ਨੌਕਰੀ ਲੱਗੋਗੇ, ਨਹੀਂ ਲੱਗੋਗੇ ਨੌਕਰੀ ਦਾ ਕੰਮਕਾਰ ਕਰੋਗੇ, ਚੰਗੇ ਇਨਸਾਨ ਬਣੋਗੇ, ਤੁਹਾਡੇ ਹੱਥ ਆ। ਮਾਂ ਦੇ ਹੱਥ ਹੁੰਦਾ ਬੱਚੇ ਨੂੰ ਕਿਹੜੇ ਪਾਸੇ ਨੂੰ ਲੈ ਕੇ ਜਾਣਾ। ਜੇ ਉਹਨੂੰ ਖੁੱਲਾ ਪੈਸਾ ਦਵੋਗੇ ਤਾਂ ਦੇਖੋ ਬੱਚੇ ਨੇ ਕਦੇ ਵੀ ਸਹੀ ਪਾਸੇ ਪਾਸੇ ਜਾਣਾ ਹੀ ਨਹੀਂ। ਮੇਰੀ ਗੱਲ ਯਾਦ ਰੱਖੋ। ਇਹ ਨਸ਼ੇ ਵਧਣ ਦੇ ਕਾਰਨ ਦੱਸਦਾ ਤੁਹਾਨੂੰ ਮੈਂ ਕਿ ਨਸ਼ੇ ਏਦਾਂ ਵੱਧਦੇ ਨੇ। ਤੁਸੀਂ ਦੇਖਿਆ ਹੋਗਾ ਪਿੰਡਾਂ 'ਚ ਇੱਕ ਸੈਲਫ ਹੈਲਪ ਗਰੁੱਪ ਚੱਲੇ ਸੀਗੇ, ਚੱਲਦੇ ਆ ਤੁਹਾਡੇ ਪਿੰਡ 'ਚ? ਚੱਲਦਾ ਲੋਨ ਲੈਣ ਵਾਲੇ ਗਰੁੱਪ ਲੈਂਦੇ, ਚੱਲਦਾ ਤੁਹਾਡੇ? ਚੱਲਿਆ ਹੋਊਗਾ, ਚੱਲਦਾ ਹੋਊਗਾ, ਚੱਲਦੇ ਆ? ਮਤਲਬ ਪੱਚੀ ਤੀਹ ਚਾਲੀ ਹਜ਼ਾਰ ਵੀ ਲੋਨ ਮਿਲ ਜਾਂਦਾ ਨਾ, ਉਹਦੇ ਲੋਨ ਮਿਲ ਜਾਂਦਾ ਪੱਚੀ ਤੀਹ ਚਾਲੀ ਹਜ਼ਾਰ ਰੁਪਇਆ। ਲਿਆ ਹੋਊਗਾ ਕਈ ਬੀਬੀਆਂ ਨੇ ਲਿਆ ਨਾ, ਜਾਂ ਦੱਸਦਾ ਮੈਂ ਲੋਨ ਲੈ ਕੇ ਕੀ ਕਰਦੇ ਆ, ਗੁੱਸਾ ਨਾ ਕਰਿਓ। ਜਾਂ ਤਾਂ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦੇਣਗੇ, ਸੱਚ ਹੈ, ਜਾਂ ਬੜੀ ਸਾਰੀ ਐਲਈਡੀ ਲੈ ਲੈਣੀ ਹੈ ਘਰ ਛੱਡੀ ਹੋਈ, ਜਾਂ ਵਾਸ਼ਿੰਗ ਮਸ਼ੀਨ ਲੈ ਲੈਣੀ ਆ, ਨਹੀਂ ਤਾਂ ਮੁੰਡੇ ਨੂੰ ਐਡਾ ਬੜਾ ਫੋਨ ਲੈ ਕੇ ਦੇਣਾ। ਸ਼ਰਤ ਲਾ ਲਓ ਜੇ ਤੁਸੀਂ ਇੱਧਰ ਉੱਧਰ ਕੰਮ ਕਰਦੇ ਹੋ। ਕਿਸ਼ਤਾਂ ਕੌਣ ਭਰਦਾ ਹੈ? ਮਾਂ, ਨਰੇਗਾ ਚੋਂ। ਇਹ ਤਾਂ ਇਹ ਤਾਂ ਗਲਤ ਹੈ। ਬਣਿਆ ਸੀਗਾ ਲੋਨ ਇਹ ਕੰਮ ਲਈ ਵੀ ਤੁਸੀਂ ਕੋਈ ਕੰਮ ਕਾਰ ਸ਼ੁਰੂ ਕਰਨਾ ਆਪਣਾ ਕਰ ਲਓ। ਫਿਰ ਇੱਥੇ ਕਸੂਰਵਾਰ ਕੌਣ ਹੈ? ਐਮਐਲਏ, ਸਰਕਾਰ। ਸਾਨੂੰ ਤਾਂ ਕਹਿੰਦੇ ਨੇ ਆਵੇ ਐਮਐਲਏ ਤੇ ਨਸ਼ਾ ਇੰਨਾ ਵਿਕਦਾ, ਮੈਂ ਤਾਂ ਜਲੂਸ ਕੱਢੂਗਾ ਫੜ ਕੇ ਤੇ ਬੜੀ ਲਊਂਗੀ ਉਹਨੂੰ ਮੈਂ। ਇਹ ਚੀਜ਼ਾਂ ਬੋਲਦੀਆਂ, ਮੈਨੂੰ ਪਤਾ ਪਤਾ ਕਿੰਨੀ ਕੀ ਇੱਜ਼ਤ ਹੁੰਦੀ ਸਾਡੀ, ਸਮਝ ਲਓ ਮੈਨੂੰ ਪਤਾ। ਹਾਂ, ਅਸੀਂ ਕਹਿੰਦੇ ਹਾਂ ਬੜੀ ਇੱਜ਼ਤ ਨਹੀਂ ਕਰਦੇ। ਕਸੂਰ ਆਪਣਾ ਨਾ, ਦੁਖੀ ਆਪਣੇ ਘਰ ਤੋਂ ਨੇ, ਗਾਲਾਂ ਦੂਰ ਕੱਢਣੀਆਂ, ਵਿਗਾੜਿਆ ਆਪ ਆਪਦਾ ਬੱਚਾ, ਗਾਲਾਂ ਦੂਰ ਕੱਢਣੀਆਂ। ਜੇ ਨਹੀਂ ਵਿਗਾੜਿਆ ਤਾਂ ਦੱਸ ਦੋ।
ਦੱਸ ਦਿਓ, ਜੇ ਮੇਰੀ ਇੱਕ ਵੀ ਗੱਲ ਝੂਠ ਹੋਈ ਨਾ ਤਾਂ ਤੁਸੀਂ ਮੈਨੂੰ ਬਾਂਹ ਤੋਂ ਫੜ ਕੇ ਕਹਿ ਦਿਓ ਵੀ ਅਸੀਂ ਜਾ ਯਾਰ, ਤੇਰੀ ਗੱਲਾਂ ਕਰ। ਅਸੀਂ ਬੱਚਿਆਂ ਨੂੰ ਕਹਿ ਦੋ ਮੈਨੂੰ ਤੇ ਚਲੋ ਕੋਈ ਫਰਕ ਨਹੀਂ ਪੈਂਦਾ, ਮੈਂ ਕਹਿੰਦਾ ਚੱਲ ਮੇਰੀਆਂ ਮਾਵਾਂ ਭੈਣਾਂ ਬੋਲ ਲਿਆ, ਪਰ ਸੱਚ ਤਾਂ ਸੱਚ ਹੈ ਨਾ। ਸੱਚ ਇਹ ਆ ਕਿ ਤੁਸੀਂ ਆਪਣਾ ਪਰਿਵਾਰ ਆਪ ਬਚਾਉਣਾ, ਬੱਚੇ ਆਪ ਬਚਾਉਣੇ ਨੇ। ਜੇ ਬੱਚੇ ਬਚਾਉਣੇ ਨੇ ਤੁਹਾਨੂੰ ਆਪ ਅੱਗੇ ਹੋ ਕੇ ਹੰਬਲਾ ਮਾਰਨਾ ਪਊਗਾ। ਮੈਂ ਤੁਹਾਨੂੰ ਫੇਰ ਕਹਿੰਦਾ, ਪਹਿਲਾਂ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਕਦਰ ਸੀਗੀ ਬਜ਼ੁਰਗਾਂ ਦੀ ਉਵੇਂ ਹੀ ਬਹਾਲ ਕੀਤੀ ਜਾਵੇ। ਜੇ ਕੋਈ ਕਹਿ ਦਿੰਦਾ ਤਾਂ ਉਹਦੀ ਗੱਲ ਗੁੱਲ ਸੁਣ ਲਿਆ ਕਰੋ। ਹੁਣ ਤਾਂ ਪਹਿਲਾਂ ਆਪਣੇ ਪਿੰਡਾਂ 'ਚ ਦੇਖਿਆ ਤੁਸੀਂ, ਇੱਕ ਬੇਬੇ ਗਲੀ 'ਚ ਮੰਜਾ ਡਾਹ ਕੇ ਬਹਿ ਜਾਂਦੀ ਸੀ, ਜਿਹੜੀ ਬਜ਼ੁਰਗ ਹੀ ਹੁੰਦੀ ਸੀ, ਉਹਨੇ ਗਲੀ 'ਚ ਮੰਜਾ ਡਾਹ ਕੇ ਬਹਿਣਾ, ਹੱਥ 'ਚ ਖੁੰਡੀ ਹੁੰਦੀ ਸੀ। ਉਹ ਜੇ ਕੋਈ ਦੂਜਾ ਤੀਜਾ ਗੇੜਾ ਗਲੀ 'ਚ ਮਾਰ ਕੇ, ਹਾਂ ਵੀ ਕੌਣ ਆ ਤੂੰ, ਕਿਹਦਾ ਤੂੰ, ਕੀ ਲੈਣਾ ਉਰੇ, ਜੇ ਦੁਬਾਰਾ ਆਇਆ ਤੇਰੀ ਲੱਤਾਂ ਵੱਢ ਦੂੰ ਮੈਂ। ਉਹ ਕਹਿੰਦਾ ਬੇਬੇ ਬੜੀ ਕੱਬੀ ਹੈ ਬਾਈ, ਉੱਧਰ ਨੂੰ ਨਹੀਂ ਜਾਣਾ। ਜੇ ਕਿਤੇ ਨੂੰਹ ਧੀ ਬਾਹਰ ਖੜੀ ਮਿਲ ਗਈ, ਉਹਨੂੰ ਕਹਿੰਦੀ ਹਾਂ ਵੀ ਤੂੰ ਕੀ ਕਰਦੀ ਉਰੇ, ਚੱਲ ਸਿਰ ਤੇ ਚੁੰਨੀ ਲੈ ਗਈ, ਚੱਲ ਅੰਦਰ। ਹੁਣ ਨੂੰਹ ਧੀ ਬੇਬੇ ਕਹਿੰਦੀ ਚੱਲ ਅੰਦਰ, ਤੂੰ ਕੀ ਕਰਦੀ ਬਾਹਰ ਖੜੀ ਆ। ਰੌਲਾ ਉਲਟਾ ਹੋ ਗਿਆ ਨਾ। ਹੁਣ ਬੇਬੇ ਵਿਚਾਰੀ ਅੰਦਰ ਡਰੀ ਬੈਠੀ ਵੀ ਇਹਦਾ ਕੀ ਪਤਾ ਜਦੋਂ ਹੁਣ ਬੋਲ ਪਿਆ ਰਾਤ ਨੂੰ ਰੋਟੀ ਦਊਗੀ ਕਿ ਨਹੀਂ ਦਊਗੀ। ਆਹ ਰੌਲਾ। ਮੈਂ ਫਿਰ ਕਹਿੰਦਾ, ਜੇ ਤੁਸੀਂ ਰੋਟੀ ਦੇ ਦੋਗੇ ਬਜ਼ੁਰਗਾਂ ਨੂੰ, ਚਾਹੇ ਕਾਗਜ਼ ਤੇ ਲਿਖ ਲਿਓ ਠੀਕ ਆ, ਤਾਂ ਤੁਹਾਨੂੰ ਰੋਟੀ ਮਿਲ ਜਾਣੀ ਹੈ। ਤੁਹਾਡੇ ਨਾਲ ਨਹੀਂ, ਤੁਸੀਂ ਨਹੀਂ, ਤੁਹਾਡੇ ਨਾਲ ਨਹੀਂ ਮਿਲਣੀ, ਕਿਉਂਕਿ ਉਹਨੂੰ ਸਭ ਪਤਾ ਵੀ ਸਾਡੀ ਵੀ ਐਂ ਕਰੀਦਾ ਹੁੰਦਾ। ਹੁਣ ਅਸੀਂ ਸਿੱਖਿਆ ਆਪਣੇ ਮਾਂ-ਬਾਪ ਤੋਂ, ਆਪਣੇ ਦੇਖਿਆ ਵੀ ਦਾਦਾ ਦਾਦੀ ਦੀ ਸੇਵਾ ਕਰਦੇ ਹਾਂ, ਅਸੀਂ ਆਪਣੇ ਪਰਿਵਾਰ ਦੀ ਕਰਦੇ ਹਾਂ, ਬੱਚੇ ਤਾਂ ਸਾਡੇ ਬੱਚੇ ਦੇਖਣਗੇ। ਜੇ ਅਸੀਂ ਨਹੀਂ ਕਰਾਂਗੇ ਤਾਂ ਸਾਡੇ ਬੱਚਿਆਂ ਨੇ ਦੇਖ ਲੈਣਾ ਵੀ ਆਹੀ ਹਾਲ ਆ, ਇਹੀ ਚੱਲਦਾ। ਇਸ ਕਰਕੇ ਮੇਰੀ ਬੇਨਤੀ ਆ, ਆਪਣੇ ਬਜ਼ੁਰਗਾਂ ਦਾ ਧਿਆਨ ਰੱਖੋ। ਜਿੰਨਾ ਤੁਹਾਨੂੰ ਬਜ਼ੁਰਗਾਂ ਦਾ ਧਿਆਨ ਰੱਖਣ ਦੀ ਲੋੜ ਆ, ਉਨਾ ਹੀ ਬੱਚਿਆਂ ਦਾ ਧਿਆਨ ਰੱਖਣ ਦੀ ਲੋੜ ਆ। ਨਿਆਣਾ ਸਿਆਣਾ ਇੱਕ ਬਰਾਬਰ ਹੋ ਜਾਂਦਾ, ਨਿਆਣਾ ਸਿਆਣਾ ਇੱਕ ਬਰਾਬਰ ਹੋ ਜਾਂਦਾ। ਸੋ ਮੇਰੀ ਬੇਨਤੀ ਆ, ਜੇ ਪਰਿਵਾਰ ਬਚਾਉਣਾ, ਬੱਚੇ ਬਚਾਉਣੇ ਆ, ਹੁਣ ਤੁਹਾਨੂੰ ਇਹ ਲੱਗਣ ਲੱਗ ਗਿਆ ਹੋਵੇ ਕਿ ਯਾਰ ਕਸੂਰ ਤਾਂ ਸਾਰਾ ਆਪਣਾ ਹੀ ਆ। ਮੈਂ ਵੀ ਵਿੱਚੇ ਆ, ਤੁਹਾਨੂੰ ਨਹੀਂ ਕਹਿ ਕੇ ਚੱਲਿਆ, ਆਪਣਾ ਹੀ ਕਸੂਰ ਆ। ਕੋਈ ਬੰਦਾ ਸਾਡੇ ਮੂੰਹ 'ਚ ਆ ਕੇ ਨਸ਼ਾ ਨਹੀਂ ਪਾ ਸਕਦਾ, ਕੋਈ ਬੰਦਾ ਸਾਡੇ ਪਿੰਡ 'ਚ ਆ ਕੇ ਨਸ਼ਾ ਨਹੀਂ ਵੇਚ ਸਕਦਾ, ਕੋਈ ਬੰਦਾ ਸਾਡੇ ਬਾਰੇ ਮਾੜਾ ਨਹੀਂ ਬੋਲ ਸਕਦਾ, ਜਦ ਤੱਕ ਅਸੀਂ ਆਪ ਠੀਕ ਆ। ਜੇ ਆਪੇ ਸਾਡੇ ਅਸੀਂ ਗਲਤ ਆ, ਫੇਰ ਬਾਈ ਜੀ ਇਹ ਚੀਜ਼ਾਂ ਹੋਣਗੀਆਂ। ਜੇ ਮੈਂ ਝੂਠ ਬੋਲਦਾ ਹੋਇਆ ਤਾਂ ਮੈਨੂੰ ਦੱਸ ਦਿਓ। ਤੁਸੀਂ ਦੇਖ ਲਿਓ, ਇਲੈਕਸ਼ਨਾਂ ਹੁੰਦੀਆਂ ਨੇ, ਇਲੈਕਸ਼ਨਾਂ ਦੇਖੀ ਆਪਾਂ ਨੇ, ਆ ਦੇਖੀ ਇਲੈਕਸ਼ਨਾਂ ਤੇ ਸਾਨੂੰ ਵੀ ਆ ਜਾਂਦਾ ਐਮਐਲਏ ਸਾਹਿਬ ਤਿੰਨ ਚਾਰ ਕਰੋੜ ਦੇ, ਪੰਜ ਸੱਤ ਕਰੋੜ ਦੇ ਸ਼ਰਾਬ ਲੱਗ ਜਾਂਦੇ। ਮੈਂ ਕਿਹਾ ਮੈਂ ਤਾਂ ਦੇਖੇ ਵੀ ਭਰਾਵਾ, ਅੱਗੇ ਤਾਂ ਦੂਰ ਦੀ ਗੱਲ ਹੈ। ਠੀਕ ਆ, ਮਹਾਰਾਜ ਅੱਗੇ ਅਰਦਾਸ ਕੀਤੀ, ਪ੍ਰਮਾਤਮਾ ਨੇ ਜਿਤਾਇਆ, ਹਾਰੀਏ ਜੇ ਜਿੱਤੀਏ। ਮੈਂ ਤੁਹਾਨੂੰ ਅੱਜ ਵੀ ਕਹਿੰਦਾ, ਮੈਂ ਕਿਸੇ ਦਾ ਪੁੱਤ ਨਸ਼ੇ ਤੇ ਨਹੀਂ ਲਾਉਂਗਾ। ਜਿਹੜੀ ਮਰਜ਼ੀ ਇਲੈਕਸ਼ਨ ਲੜਾ, ਕੋਈ ਵੋਟ ਪਾਉਂਦਾ ਤਾਂ ਵੀ ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ, ਨਹੀਂ ਪਾਉਂਦਾ ਤਾਂ ਵੀ ਵੀਰੇ ਕੋਈ ਗੱਲ ਨਹੀਂ, ਤੁਸੀਂ ਤੁਹਾਡੇ ਭਰਾ ਹੈ। ਨਸ਼ੇ ਤੇ ਵੋਟ ਨਹੀਂ ਲੈਣੀ। ਪਿੰਡਾਂ 'ਚ ਕੀ ਆ, ਆਮ ਦੇਖਿਆ ਸਰਪੰਚ ਦੇ ਸਰਪੰਚ ਆਇਆ ਤਾਂ ਨਹੀਂ ਕੋਈ ਇਲੈਕਸ਼ਨ ਲੜਾਉਂਦੀ, ਹੂੰ ਸੁੱਕੀ ਸੁੱਕੀ ਕੁੱਟਣ ਨੂੰ ਪਤਾ ਹੈ, ਐ ਨਹੀਂ ਤੈਨੂੰ ਗਲੇ ਨਾਲ ਭੁੱਕੀ ਕੁੱਟਣ ਨੂੰ ਦਿੰਦੇ, ਐਂ ਕਹਿੰਦੇ ਹੈ। ਜੇ ਕਿਤੇ ਮਾੜਾ ਮੋਟਾ ਲੱਗੇ ਵੀ ਸਰਪੰਚ ਭਾਈ ਫਲਾਣਾ ਮਹਿੰਦਰ ਨੂੰ ਲਾਣਾ ਹਿਲਦਾ ਲੱਗਦਾ, ਸਰਪੰਚ ਕਹਿੰਦਾ ਨਾ ਉਹ ਹਿੱਲੇ ਨਾ ਭੁੱਲੇ ਜਾਂਦੀ ਜਿਹੜੀ।
ਐਂ ਹੁੰਦਾ, ਤਰਾਹ ਕੱਢ ਕੇ ਰੱਖਦੇ ਨੇ ਸਰਪੰਚ ਦੇ। ਹੁਣ ਫਿਰ ਕੀ ਹੁੰਦਾ, ਪੀ ਕੇ ਘਰ ਜਾਂਦਾ, ਨਸ਼ਾ ਕਰਕੇ ਘਰ ਜਾ ਕੇ ਸਾਡੀ ਭੈਣ ਨਾਲ ਮਾਰ ਕੁੱਟ ਕਰਦਾ, ਲੜਦਾ, ਝੱਜੂ ਪਾਉਂਦਾ, ਕਿਉਂਕਿ ਹਰਾਮ ਦਾ ਖਾਧਾ ਹੋਇਆ। ਮੈਂ ਇਹਨੂੰ ਹਰਾਮ ਦਾ ਕਹਿੰਦਾ, ਕੋਈ ਗੁੱਸੇ ਕਰੇ, ਕਿਉਂਕਿ ਜਿਹੜਾ ਜਿਹੜਾ ਪੈਸਾ ਹੈ, ਮੈਂ ਇਹਨੂੰ ਹਰਾਮ ਦਾ ਪੈਸਾ ਮੰਨਦਾ, ਇਹ ਇਮਾਨਦਾਰੀ ਦਾ ਨਹੀਂ। ਜਿਹੜੀ ਚੀਜ਼ ਤੁਸੀਂ ਲੈ ਮਿਹਨਤ ਕਰਕੇ ਤੁਸੀਂ ਕੁਝ ਖਾ ਪੀ ਵੀ ਲਓਗੇ ਨਾ, ਪੈਸੇ ਕਿਸੇ ਲਾ ਵੀ ਲਿਆਓਗੇ, ਤੁਹਾਨੂੰ ਕੁਝ ਅਲੱਗ ਮੈਂ ਮਿਹਨਤ ਤਾਂ ਕੀਤਾ ਘਰ ਬਹਿ ਕੇ ਇਕੱਲਾ, ਜਿਹੜਾ ਇਦਾਂ ਮਿਲਿਆ ਹੁੰਦਾ ਫਿਰ ਉਹਦਾ ਡੱਫ ਵੀ ਜ਼ਿਆਦਾ ਦਿੰਦਾ, ਡੱਫ ਜਾਂਦਾ ਜ਼ਿਆਦਾ, ਫਿਰ ਘਰ ਜਾ ਕੇ ਝੱਜੂ ਪਾਉਂਦਾ, ਮਾਰ ਕੁੱਟ ਕਰਦਾ ਮਾਂ ਨਾਲ, ਸਾਡੀ ਨਾਲ, ਸਾਡੀ ਭੈਣ ਨਾਲ, ਬੱਚਿਆਂ ਨਾਲ। ਸਾਡੀਆਂ ਬੀਬੀਆਂ ਬਹੁਤ ਚੰਗੀਆਂ ਨੇ ਵਿਚਾਰੀਆਂ, ਸਾਊ ਨੇ ਨਾ ਭੈਣਾਂ ਸਾਡੀਆਂ, ਮਾਵਾਂ ਭੈਣਾਂ ਸਾਊ ਬਹੁਤ ਹੁੰਦੀਆਂ। ਪਤਾ ਕੀ ਕਹਿੰਦੀਆਂ? ਆਪਣੇ ਨੂੰ ਮਾੜਾ ਨਹੀਂ ਕਹਿੰਦੀਆਂ, ਕਹਿੰਦੀ ਕੱਖ ਨਾ ਰਹੇ ਬਹਿ ਬੇੜਾ ਜਿਹਨੇ ਬੁਲਾ ਕੇ ਭੇਜਿਆ।
ਹੈਲੋ। ਹੈਲੋ,
ਆਈ ਹੁੰਦਾ।
ਲੱਭ ਗਈ ਦੁਕਾਨ?
ਹਾਂ, ਨਹੀਂ ਆ ਚਲੋ ਇਹ ਕਹਿੰਦੇ ਨੇ ਨਾ ਬਹਿ ਜੇ ਬੇੜਾ।
ਯਾਰ ਕਿੱਥੇ ਨੂੰ?
ਬਿਲਕੁਲ ਵੀ ਜਿਹਨੇ ਜਿਹਨੇ ਬੁਲਾ ਕੇ ਭੇਜਿਆ ਬਹਿ ਜੇ ਬੇੜਾ ਇਹ ਜਿਹਦਾ।
ਜਿੱਥੇ ਸੁਖਮਨੀ ਵਾਲੇ ਹੁੰਦੇ ਹੁੰਦੇ ਪਹਿਲਾਂ,
ਇਹ ਨਹੀਂ ਪਤਾ ਭਾਈ ਸਵੇਰ ਦਾ ਉਹਦੇ ਕੱਪੜੇ ਖਿੱਚਣ ਲੱਗਿਆ ਉਹਨੇ ਮੱਥਾ ਡੰਮ ਦਿੰਦਾ ਵੀ ਚੱਕ ਯਾਰ ਮੇਰਾ ਖਹਿੜਾ ਛੱਡ।
ਜਿੱਥੇ ਸੁਖਮਨੀ ਵਾਲੇ ਹੁੰਦੇ ਤੇ ਪਹਿਲਾਂ,
ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਆਪ ਨਾ ਇਸ ਪਾਸੇ ਨੂੰ ਚੱਲੀਏ, ਸਾਰਾ ਕਸੂਰ ਆਪਾਂ ਦੂਜੇ ਦਾ ਨਾ ਕੱਢੀਏ।
ਜਿੱਥੇ ਪਹਿਲਾਂ ਹੁੰਦੇ ਤੇ ਪੁਰਾਣੀ ਦੁਕਾਨ, ਉਹਦੇ ਨਾਲ ਗਲੀ ਮੁੜਦੀ ਆ। ਉਹ ਗਲੀ ਮੁੜ ਕੇ ਉੱਥੇ ਦਸ ਬਾਰਾਂ ਦੁਕਾਨਾਂ ਨਵੀਆਂ ਬਣੀਆਂ ਨੇ।
ਮੈਂ ਤਾਂ ਹੱਥੇ ਬੰਨੀ ਜਾਂਦਾ ਤੁਹਾਡੇ ਕੋਲੇ ਭਾਈ, ਸਾਰਾ ਕਸੂਰ ਸਾਡਾ ਨੀਗਾ, ਮੈਂ ਤੁਹਾਡੇ ਨਾਲ ਆ। ਕਦੇ ਵੀ ਤੁਹਾਨੂੰ ਇਹ ਲੱਗੇ ਕਿ ਐਮਐਲਏ ਨੇ ਕਿਸੇ ਨਸ਼ੇ ਵਾਲੇ ਦੇ ਹੱਕ 'ਚ ਹਾਅ ਦਾ ਨਾਰਾ ਮਾਰਿਆ ਜਾਂ ਨਸ਼ੇ ਵਾਲੇ ਦੇ ਹੱਕ 'ਚ ਫੋਨ ਕੀਤਾ, ਤਾਂ ਜੋ ਤੁਸੀਂ ਸਜ਼ਾ ਲਾਓਗੇ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ।
ਆ ਫੜੀ।
ਮੈਂ ਤਾਂ ਵੈਸੇ ਹੀ ਨਫ਼ਰਤ ਕਰਦਾ, ਕਿਉਂਕਿ ਮੈਨੂੰ ਆ ਜਿਹੜੇ ਬੱਚੇ ਬੈਠੇ ਨੇ, ਇਹੋ ਜਿਹੇ ਬੱਚੇ ਮੈਨੂੰ ਆਪਣੇ ਦਿਖਦੇ ਨੇ। ਮੇਰੇ ਕੋਲ ਵੀ ਮਹਾਰਾਜ ਨੇ ਦੋ ਦਿੱਤੇ ਨੇ, ਮੈਨੂੰ ਲੱਗਦਾ ਮੈਂ ਜੇ ਕਿਸੇ ਦਾ ਪੁੱਤ ਨਸ਼ੇ ਤੇ ਲਾਊਂਗਾ ਤਾਂ ਮੇਰੇ ਵਾਲਿਆਂ ਨੂੰ ਪਰਮਾਤਮਾ ਦੇਖਦਾ। ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਇਸ ਪਾਸੇ ਲੱਗੀਏ। ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਚਾਹੂੰਗਾ ਹੁਣ ਆਪਾਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ, ਨਸ਼ੇ ਵਾਲਿਆਂ ਦੇ ਖਿਲਾਫ ਜਿਹੜੀ ਆਪਾਂ ਸਹੁੰ ਚੁੱਕੀ ਹੋਈ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਨੇ ਇਹ ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ। ਤਿੰਨ ਕਰੋੜ ਪੰਜਾਬੀ ਮਿਲ ਕੇ ਜੰਗ ਲੜੀਏ ਤੇ ਕੁਝ ਦਿਨਾਂ ਵਿੱਚ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ, ਬੱਚਿਆਂ ਨੇ ਖਾਸ ਕਰਕੇ ਆਪਾਂ ਸਾਰਿਆਂ ਨੇ ਸਹੁੰ ਚੁੱਕਣੀ ਆ, ਬਜ਼ੁਰਗਾਂ ਨੇ, ਭਰਾਵਾਂ ਨੇ, ਕਿ ਆਪਾਂ ਨਸ਼ੇ ਦੇ ਖਿਲਾਫ ਆ। ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ।